Guys, welcome to my channel or welcome back to my channel. ਅੱਜ ਹੈਗਾ Cambridge Day 2 ਤੇ ਅੱਜ ਮੈਂ ਆਬਵੀਅਸਲੀ ਚੈੱਕ ਆਊਟ ਕਰ ਲਿਆ, ਤਾਂ ਮੇਰੇ ਕੋਲੇ ਬੈਗ ਨੇ ਆਪਣੇ, ਠੀਕ ਆ। ਤੇ ਹੁਣ ਮੈਂ ਫੇਰ ਸਕੂਟਰ ਲੈਣਾ ਆ, ਉਹੀ ਲੈਣੀ ਆ। ਤੇ ਅੱਜ ਮੈਂ ਜਾਣਾ ਆ ਜਿਹਦੇ ਵੀ ਕਹਿੰਦੇ ਸੀ ਬੋਟ ਰਾਈਡ ਤੇ। ਹੁਣ ਡਾਇਰੈਕਟਲੀ ਮੈਂ ਪਹਿਲਾਂ ਬੋਟ ਵਾਲੀ ਜਗ੍ਹਾ ਤੇ ਜਾਊਂਗੀ। ਉੱਥੇ ਪਹਿਲਾਂ ਉਹ 45 ਮਿੰਟ ਖੁਦ ਰੂਟ ਕਰਾਉਣਗੇ, ਟੂਰ ਕਰਾਉਣਗੇ, ਫਿਰ ਉਹ 30 ਮਿੰਟ ਦੀ ਆਪਾਂ ਨੂੰ ਫ੍ਰੀ ਬੋਟ ਦੇਣਗੇ, ਜਿਹਦੇ 'ਚ ਆਪਾਂ ਖੁਦ ਉਹਨੂੰ, ਮੈਂ ਖੁਦ ਚਲਾਉਂਗੀ, ਠੀਕ ਹੈ। ਤੇ I'm very excited, let's go. Here I am boat ਤੇ। ਆਹ ਵਾਲਾ ਬ੍ਰਿਜ ਆ ਜਿੱਥੋਂ ਇਹ ਸਟਾਰਟ ਕਰਦੇ ਨੇ, ਰਾਈਟ? ਐਂਡ ਆਹ ਵਾਲੀ ਬੋਟ ਤੇ ਪਹਿਲਾਂ ਇਹਨਾਂ ਨੇ 45 ਮਿੰਟਸ ਦਾ ਟੂਰ ਦੇਣਾ ਆ, ਫਿਰ ਉਸ ਤੋਂ ਬਾਅਦ ਫ੍ਰੀ ਬੋਟਸ ਕਹਿੰਦੇ ਦਿੰਦੇ ਆ। ਪਤਾ ਨਹੀਂ ਆਹ ਵਾਲੀ ਦੀ ਗੱਲ ਕਰਦੇ ਨੇ, ਇਹ ਚਲਾ ਸਕਦੇ ਆ ਜਾਂ ਕੋਈ ਛੋਟੀਆਂ, ਨਹੀਂ, ਛੋਟੀ ਵਾਲੀ ਬੋਟ ਆ। ਇੱਦਾਂ ਚਲਾਉਂਦੇ ਨੇ ਇਹ, ਜਿੱਦਾਂ ਆਹ ਡੰਡਾ ਆ ਦਿੰਦੇ ਹੁਣ ਤੁਸੀਂ, ਜੇਕਰ ਤੁਸੀਂ ਆਪ ਚਲਾਉਣਾ ਹੋਵੇ। ਵੈਸੇ ਇੱਦਾਂ ਚਲਾਉਂਦੇ ਨੇ। ਇੱਦਾਂ ਮੈਂ ਬੈਠ ਕੇ ਜਾਊਂਗੀ ਇਸ ਤੋਂ ਬਾਅਦ। ਉਹ ਦੇਖੋ, ਹੋਰ ਆ ਗਈ। ਕੂਲ ਜਿਹੀ ਚੀਜ਼ ਆ, ਬੜੀ ਕੂਲ ਜਿਹੀ ਲੱਗਦੀ ਹੈ ਨਾ। ਪਤਾ ਨਹੀਂ ਇਹਨਾਂ ਥੱਲੇ ਕੁਛ ਰੱਖਿਆ ਹੋਣਾ ਜਿਹਦੇ ਤੇ ਇਹ ਡੰਡਾ ਜਿਹਾ ਫਸ ਜਾਂਦਾ ਇਹਨਾਂ ਦਾ, ਪਰ ਜਿਹੜਾ ਫਸਦਾ ਕਿੱਥੇ, ਮੈਨੂੰ ਨਹੀਂ ਸਮਝ ਆਉਂਦੀ ਹੈਗੀ। ਯੈਸ, ਹੁਣ ਮੈਂ ਵੇਟ ਕਰ ਰਹੀ ਹਾਂ ਨੈਕਸਟ ਜਿਹੜਾ ਨਾ ਚੱਲਣਾ ਹੈ, because ਇਹਦੇ ਇੱਕ ਕੱਲੀ ਨੂੰ ਤਾਂ ਆਬਵੀਅਸਲੀ ਮੈਨੂੰ ਚਲਾਉਣਗੇ ਨਹੀਂ, ਮੇਰੇ ਵਾਸਤੇ ਬੋਟ ਨਹੀਂ ਲੈ ਕੇ ਜਾਣਗੇ। ਸੋ ਮੈਂ ਵੇਟ ਕਰ ਰਹੀ ਹਾਂ ਕਿ ਮੈਂ ਨੈਕਸਟ ਵਾਲਾ ਇਹ ਜਿਹੜਾ ਇਹਨਾਂ ਦਾ ਜਾਣਾ ਆ ਗਰੁੱਪ, ਉਹਦੇ 'ਚ ਜਾ ਕੇ ਉਹਦੇ 'ਚ ਚਲਾਉਂਗੀ, ਫਿਰ ਆਪਾਂ ਉੱਥੋਂ ਕੰਟੀਨਿਊ ਕਰਦੇ ਹਾਂ। ਸੋ ਐਕਸਾਈਟਿਡ! ਮੈਂ ਟੂਰ ਵਾਸਤੇ ਨਹੀਂ ਐਕਸਾਈਟਿਡ ਹੈ ਕਿ ਜਦੋਂ ਮੈਂ ਪੇ ਕੀਤਾ, ਜਿਹੜਾ ਮੈਨੂੰ ਫ੍ਰੀ ਬੋਟ ਮਿਲ ਰਿਹਾ, ਮੈਂ ਉਹਦੇ ਵਾਸਤੇ ਜ਼ਿਆਦਾ ਐਕਸਾਈਟਿਡ ਆ ਕਿ ਮੈਨੂੰ ਫ੍ਰੀ ਬੋਟ ਮਿਲੂਗੀ ਜਿਹੜੀ ਮੈਂ ਆਪ ਚਲਾਉਣੀ। ਰਾਈਟ, ਸੋ ਮੈਂ ਟਿਕਟ ਥੋੜ੍ਹੀ ਚੇਂਜ ਕਰਾਈ ਆ। ਮੇਰਾ 11:30 ਦਾ ਸੀਗਾ, ਪਰ ਮੈਂ ਇੱਥੇ 10:45 ਪਹੁੰਚ ਗਈ। ਉਹਨਾਂ ਨੇ ਕਿਹਾ ਸੀ ਕੱਲ੍ਹ ਕਿ ਅਗਰ ਤੁਸੀਂ ਅੱਗੇ ਪਿੱਛੇ ਹੋ ਜਾਂਦੇ, ਤੁਸੀਂ ਗੱਲ ਕਰ ਸਕਦੇ ਹੋ, ਚੇਂਜ ਕਰ ਦੇਣਗੇ। ਫਿਰ ਮੈਂ ਕਿਹਾ ਅੱਧਾ ਘੰਟਾ ਕਾਹਨੂੰ ਵੇਟ ਕਰਨਾ, let's ask, let's request. ਮੈਂ ਰਿਕੁਐਸਟ ਕੀਤੀ ਤਾਂ ਉਹਨਾਂ ਨੇ ਮੇਰਾ 11 ਵਜੇ ਦਾ ਕਰਤਾ। ਹੁਣ ਮੈਂ 11 ਵਜੇ ਜਾਊਂਗੀ, 10 ਮਿੰਟ ਰਹਿੰਦੇ 11 ਵਜੇ ਚ। ਇੰਨੀ ਸੋਹਣੀ ਧੁੱਪ ਆ, ਟੂਰ 'ਚ ਮਜ਼ਾ ਵੀ ਆਊਗਾ, ਐਟਲੀਸਟ ਧੁੱਪ ਤਾਂ ਹੈਗੀ ਥੋੜ੍ਹੀ ਜਿਹੀ। ਮਾਰਦੀ ਲਿਸ਼ਕੋਰਾ। ਆਲਰਾਈਟੀ, ਤੇ ਆਪਾਂ ਬਹਿ ਗਏ ਆ। ਓ ਮਾਈ ਗੌਡ, ਤੇ ਮੈਂ ਛਾਲ ਮਾਰੀ। ਸੋ ਮੈਂ ਸਭ ਤੋਂ ਪਿੱਛੇ ਬੈਠੀ ਆ। ਮੈਂ ਕਿਹਾ ਇੱਥੋਂ ਸਾਰੇ ਜ਼ਿਆਦਾ ਵਧੀਆ ਵਿਊ ਆਊਗਾ, ਬਟ ਮੈਂ ਵਿਊ ਦਿਖਾਣੀ ਇੱਥੋਂ ਦਾ। ਫਰੈਂਡਸ ਇਹ ਆਏ ਨੇ ਮੈਨੂੰ ਲੱਗਦਾ ਮੈਨੂੰ ਮਿਲਣ ਵਾਸਤੇ। ਆ ਜਾ। ਨਹੀਂ ਆਇਆ, ਨਹੀਂ ਆਇਆ। ਮਿਲਣ ਵਾਸਤੇ ਆਏ ਨੇ ਤੇ ਇੱਥੇ ਅਸੀਂ ਜਾਣਾ ਹੈ ਅੱਗੇ। ਉਹ ਚਲਿਆ ਗਿਆ, ਸਾਡੇ ਵਾਲਾ ਬੰਦਾ ਹਲੇ ਆਇਆ ਨਹੀਂ ਹੈਗਾ। So let's wait for him to come as the driver.
Hands inside the boat and please remain seated by all the time on the
Second oldest bridge ਆ ਇੱਥੇ ਦਾ, ਤੇ ਇੱਥੇ ਪਹਿਲਾਂ ਲੋਕੀ ਆਪਣਾ ਸਿਰ ਉਹ ਕਰ ਲੈਂਦੇ ਸੀ, ਫਸਾ ਲੈਂਦੇ ਸੀ। I think ਇਹੀ ਹੈ ਜਿਹਦੇ ਉੱਤੇ ਟੱਪੂਗਾ, ਮੇਬੀ ਨਹੀਂ ਵੀ ਟੱਪੂਗਾ, I don't know, let's see. What is he gonna do? Oh, wow. ਆਹ ਬ੍ਰਿਜ ਕਹਿੰਦੇ 400 ਸਾਲ ਪੁਰਾਣਾ ਆ। ਸਾਡੇ ਵਾਲੇ 50 ਸਾਲ ਬਾਅਦ ਹੀ ਖੜਨ ਲੱਗ ਜਾਂਦੇ ਨੇ ਜਾਂ ਡਿੱਗ ਹੀ ਜਾਂਦੇ ਨੇ ਰਹਿੰਦੇ ਖੂੰਹਦੇ। 400 ਸਾਲ ਪੁਰਾਣਾ, ਹਲੇ ਤੱਕ ਉੱਦਾਂ ਹੀ ਆ। ਕਹਿੰਦੇ ਆ ਕਿ ਆਹ ਬ੍ਰਿਜ ਨਿਊਟਨ ਨੇ ਬਣਾਇਆ ਸੀਗਾ, ਬਟ ਕਹਿੰਦੇ ਉਹ ਤੋਂ ਬਣਿਆ ਸੀ ਜਦੋਂ 20 ਸਾਲ ਮਰ ਗਿਆ ਸੀ, ਉਦੋਂ 20 ਸਾਲ ਬਾਅਦ। ਤਾਂ ਕਹਿੰਦੇ ਝੂਠ ਹੈ ਇਹ, ਬਟ ਕਿਉਂਕਿ ਉਦੋਂ ਬਾਅਦ ਦੇ ਸਟੂਡੈਂਟਸ ਨੇ ਬਣਾਇਆ ਸੀ ਕੈਲਕੂਲੇਟ ਕਰਕੇ ਕੁਛ।
Student accommodation?
Yep.
Yeah.
And now, guys, because we're back to the
ਆ ਬਿਲਡਿੰਗ ਆ ਲਾਇਬ੍ਰੇਰੀ, ਜਿੱਥੇ ਨਿਊਟਨ ਪੜ੍ਹਦਾ ਹੁੰਦਾ ਸੀ ਤੇ ਉਹਨੇ ਸਾਊਂਡ ਵਾਲੇ ਜੋ ਵੀ ਫਾਰਮੂਲੇ ਫਾਰਮੂਲੇ ਕੱਢੇ ਹੋਣੇ ਨੇ। ਬਸ ਇੱਥੇ ਹੀ ਬਹਿੰਦਾ ਹੋਣਾ ਉਹ। ਕਹਿੰਦੇ ਥੱਲੇ ਪਾਣੀ ਪੂਣੀ ਵੀ ਆ ਜਾਂਦਾ ਸੀ, ਜੇ ਉੱਥੇ ਬੈਠਾ ਹੁੰਦਾ ਪਾਣੀ 'ਚ ਰੁੜ ਜਾਂਦਾ, ਤਾਂ ਹੁਣ ਤੱਕ ਤੁਹਾਨੂੰ ਇੰਨੇ ਫਾਰਮੂਲੇ ਨਾ ਪੜ੍ਹਨੇ ਪੈਂਦੇ। But anyways, it's beautiful. ਹੈਗਾ ਸੇਂਟ ਜੌਨਸ ਕਾਲਜ। ਓਕੇ, ਮੈਨੂੰ ਪਹਿਲਾਂ ਟੂਰ ਲੈਣ ਤੋਂ ਬਾਅਦ ਤੇ ਸੈਲਫ ਹਾਇਰ ਸੈਲਫ ਬੋਟ ਚਲਾਉਣ ਤੋਂ ਬਾਅਦ ਪਤਾ ਲੱਗਿਆ ਕਿ ਉਹਨੂੰ ਪੰਟਿੰਗ ਕਹਿੰਦੇ ਆ, ਠੀਕ ਆ। ਜਿਹੜਾ ਉਹ ਬੋਟ ਤੇ ਤੁਹਾਨੂੰ ਟੂਰ ਕਰਾਉਂਦੇ ਉਹਨੂੰ ਕਹਿੰਦੇ ਪੰਟਿੰਗ, ਜਿਹੜਾ ਚਲਾ ਰਿਹਾ ਹੁੰਦਾ ਉਹਨੂੰ ਕਹਿੰਦੇ ਪੰਟਰ। ਤੇ ਮੈਂ ਪੰਟਰ ਬਣੀ ਸੀਗੀ, ਇੰਨੀ ਬੇਕਾਰ ਪੰਟਰ ਬਣੀ, ਮੈਨੂੰ ਪਹਿਲੇ ਦਿਨ ਹੀ ਫਾਇਰ ਕਰ ਦੇਣ। ਬੋਟ ਬਸ ਇੱਧਰ ਉੱਧਰ ਹੀ ਘੁਮਾਈ ਆ, ਕਿਤੇ ਗਈ ਨਹੀਂ ਹੈਗੀ। ਐ ਨਹੀਂ ਵੀ ਅੱਗੇ ਪਿੱਛੇ ਮਾੜੀ ਮੋਟੀ, ਨਾ, ਉੱਥੇ 100 ਮੀਟਰ ਤੇ ਮੈਨੂੰ ਲੱਗਦਾ ਮੈਂ ਘੁਮਾ ਦੋ ਵਾਰੀ ਤੇ ਸਰਕਲ ਦਵਾਤੇ ਐਂਡ that's it. Video ਬਣਾਉਣ ਦਾ ਟਾਈਮ ਤਾਂ ਲੱਗਿਆ ਕਿਉਂਕਿ ਮੈਨੂੰ ਬੋਟ ਚਲਾਉਣੀ ਨਹੀਂ ਸੀ ਆ ਰਹੀ। ਜਾਂ ਤਾਂ ਮੈਂ ਬੋਟ ਚਲਾਉਂਦੀ, ਮੈਂ ਵੀਡੀਓ ਬਣਾਉਂਦੀ ਸੀ, ਮੈਂ ਵੀਡੀਓ ਨਹੀਂ ਬਣਾਈ ਹੈਗੀ। ਫॉर ਨਾਓ ਮੈਂ ਦੇਖਦੀ ਹਾਂ। ਬਟ ਹਾਂ, ਅਗਰ ਤੁਸੀਂ ਕਦੇ ਆਓ, just do it because it's a good experience, really a good experience. ਹੁਣ ਮੈਂ ਲੱਭ ਰਹੀ ਹਾਂ ਜੇ ਮੈਂ ਕਾਲਜ ਦੇ ਨਾ ਪਿਛਲੇ ਪਾਸੇ ਜਾ ਸਕਾਂ ਕਿਸੇ ਤਰੀਕੇ। ਸੋ let me ਸੀ ਕਿੱਧਰ ਜਾ ਸਕਦੇ ਹਾਂ, ਫਿਰ ਮੈਂ ਵੀਡੀਓ ਔਨ ਕਰਦੀ ਦੁਬਾਰਾ। ਡਿਪਾਰਟਮੈਂਟ ਆਫ ਮੈਜੀਕਲ ਗਿਫਟਸ, ਇਹ ਡੈਡੀਕੇਟਿਡ ਹੈਰੀ ਪੋਟਰ ਦੀ ਸ਼ਾਪ ਆ। Look, <laughs> blue, there's more, sorry, there's more in there. ਆ ਸਾਰਾ ਹੈਰੀ ਪੋਟਰ ਦਾ ਬਣਿਆ ਹੋਇਆ ਚੀਜ਼ਾਂ, ਕੂਲ ਜੀ ਆ। ਸਾਰੀ ਸ਼ਾਪ ਡੈਡੀਕੇਟਿਡ ਆ ਉਹਨੂੰ, ਹੈਰੀ ਨੂੰ। ਮੈਂ ਅੰਦਰ ਜਾ ਕੇ ਦੇਖਦੀ ਸ਼ਾਪ 'ਚ ਕੀ ਆ। ਇਹ ਹੈਗੀ ਵਿੱਚ, ਇਹਨੂੰ ਮਗਲਸ ਪਸੰਦ ਨਹੀਂ ਹੈਗੇ। Welcome to Mudbloods Tolerated is the Department of Magical Gift.
ਇਸ ਸ਼ਾਪ 'ਚ ਅੰਦਰ ਜਾਂਦੀ ਇਹਨਾਂ ਨੇ ਡੰਬਲਡੋਰ ਖੜਾਇਆ ਹੋਇਆ ਸੀਗਾ ਪੂਰਾ ਤਿਆਰ ਕਰਕੇ। ਪਤਾ ਨਹੀਂ ਡੰਬਲਡੋਰ ਆ, ਮਤਲਬ ਮੈਨੂੰ ਡੰਬਲਡੋਰ ਵਰਗਾ ਲੱਗਦਾ, ਕਿਊਟ ਜਿਹਾ ਬੁੜਾ। ਆਬਵੀਅਸਲੀ ਡੰਬਲਡੋਰ ਆ, ਬਸ ਉਹਦੀ ਦਾੜੀ ਲੰਬੀ ਸੀ, ਮੈਂ ਐਕਸਪੈਕਟ ਕਰ ਰਹੀ ਸੀ ਦਾੜੀ ਲੰਬੀ ਹੋਊਗੀ। ਇਹਨਾਂ ਜਗ੍ਹਾ ਜਗ੍ਹਾ ਤੇ ਸਾਰਿਆਂ ਨੂੰ ਛੋਟੇ ਛੋਟੇ ਮੈਜਿਕ ਦਿਖਾਉਂਦਾ ਫਿਰਦਾ ਸੀ ਸਾਰੀ ਸ਼ਾਪ ਤੇ। ਇਹ ਸਾਰੀ ਸ਼ਾਪ 'ਚ ਨਾ ਛੋਟੇ ਛੋਟੇ ਸੀਨਸ ਬਣੇ ਹੋਏ ਸੀਗੇ ਹੈਰੀ ਪੋਟਰ ਦੇ, ਬੜੀ ਕਿਊਟ ਜਿਹੇ ਡਿਫਰੈਂਟ ਜਿਹੇ ਆਈਡੀਆ ਨਾਲ ਸ਼ਾਪ ਬਣਾਈ ਹੋਈ ਸੀਗੀ। ਤੇ ਇੱਥੇ ਕੋਇਨ ਦਿਖਾ ਰਿਹਾ ਸੀਗਾ, ਆਬਵੀਅਸਲੀ ਇਹਨੇ ਪਿੱਛੇ ਛੁਪਾ ਲਿਆ ਆ ਆਪਦੀ ਉਂਗਲੀਆਂ ਦੇ, ਬਟ ਕੋਇਨ ਦਿਖਾ ਰਿਹਾ ਸੀ ਜਿਹੜਾ ਬਹੁਤ ਗਾਇਬ ਹੋ ਜਾਂਦਾ ਸੀ ਜਾਂ ਬਹੁਤ ਜ਼ਿਆਦਾ ਬਣ ਜਾਂਦਾ।
This is one of my favorite characters of Harry Potter, Dobby. ਆ ਮੈਨੂੰ ਨਹੀਂ ਪਤਾ ਕੌਣ ਆ, ਪਰ ਆ ਜ਼ਰੂਰ ਡੋਬੀ ਆ। So cute Dobby. ਆ ਹੈਗਾ ਹੈਰੀ ਪੋਟਰ ਦਾ ਉੱਲੂ। ਹੈਰੀ ਪੋਟਰ ਦਾ ਉੱਲੂ ਤਾਂ ਚਿੱਟੇ ਰੰਗ ਦਾ ਨਹੀਂ ਸੀਗਾ? ਚਲ ਕਿਸੇ ਦਾ ਤਾਂ ਹੈਗਾ ਹੀ ਆ। ਆਪਣੀਆਂ ਵਾਂਡ ਸਾਰੀਆਂ ਹੈਰੀ ਦੀਆਂ, ਹੈਰੀਜ਼ ਫਰਸਟ ਵਾਂਡ, ਹੈਰੀ ਦੀ ਵਾਂਡ, ਹਰਮਾਈਨੀ, ਹਰਮਾਈਨੀ, ਰੋਨ। ਆ ਉਹਦੀ ਵੈਂਡ ਜਿਹਦਾ ਅਸੀਂ ਨਾਮ ਨਹੀਂ ਲੈਂਦੇ, ਇਹ ਉਹਦੀ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿਹਦੀ, ਮੈਨੂੰ ਕਮੈਂਟ ਕਰਕੇ ਦੱਸੋ।
ਇੱਥੇ ਨੇ ਫੇਰ ਆ ਕੇ ਆਹ ਫੈਮਿਲੀ ਨੂੰ ਖੜਾ ਲਿਆ ਇੱਥੇ ਕਿ ਮੈਜਿਕ ਕਰ ਰਿਹਾ ਸੀ। ਜਿਹੜੀਆਂ ਉਹ ਰੱਸੀ ਨਹੀਂ ਹੁੰਦੀ ਜਿਹੜੀ ਚਿਪਕ ਜਾਂਦੀਆਂ ਨੇ, ਉਹ ਵਾਲੀ ਸੀਗਾ ਕਿ ਹਾਂ ਇੱਦਾਂ ਖਿੱਚੂੰਗਾ ਤੇ ਚਿਪਕੀ ਹੋਈ ਨਿਕਲੂਗੀ। ਸਾਨੂੰ ਵੀ ਪਤਾ ਹੈ, ਅਸੀਂ ਬਚਪਨ ਤੋਂ ਦੇਖਦੇ ਆਉਂਦੇ ਹਾਂ ਕਿ ਉਹਦੇ ਵਿੱਚ ਕੁਛ ਮੈਗਨੇਟ ਵਗੈਰਾ ਹੁੰਦਾ ਹੈ, ਜਿਹੜੀ ਜਿੰਨਾ ਮਰਜ਼ੀ ਉਹਨੂੰ ਤੋੜ ਤੋੜ ਲਓ, ਉਹ ਜੁੜ ਜਾਂਦੀ ਹੈ। ਹੁਣ ਦੇਖਿਓ, ਇਹਨੇ ਇੱਥੇ ਨਾ ਜ਼ੋਰ ਨਾਲ ਖਿੱਚਣੀ। ਉਹ ਤੋਂ ਮੈਜਿਕ ਦੇ ਸਪੈਲ ਵੀ ਕਰਾ ਰਿਹਾ ਤੇ ਹੱਥ 'ਚ ਉਹਨੇ ਛੜੀ ਫੜਾ ਕੇ ਖੜਾਇਆ ਹੋਇਆ ਬੰਦੇ ਨੂੰ। ਆਹ ਰਾਈਟ ਸਾਈਡ ਤੇ ਦੇਖੋ, ਬੰਦੇ ਹੱਥ 'ਚ ਛੜੀ ਆ ਤੇ ਉਹਨੂੰ ਮੈਜਿਕ ਸਪੈਲ ਕਰਾ ਰਿਹਾ। ਪਹਿਲਾਂ ਇਹ ਤੋਂ ਕਰਾਇਆ, ਫਿਰ ਉਹ ਤੋਂ ਕਰਾਇਆ, ਫਿਰ ਆਹ ਹੁਣ ਉਹਦੇ ਕਰਾਇਆ ਤੇ ਖਿੱਚਿਆ ਉਹਨੇ ਜੋ ਕਿ ਹਾਂ ਉਹ ਜੁੜੀ ਜੁੜੀ ਨਿਕਲ ਗਈ। ਉਹ ਕੁਝ ਸਪੈਲ ਕਰਾ ਰਿਹਾ ਸੀ, ਮੈਨੂੰ ਯਾਦ ਨਹੀਂ ਆ ਰਿਹਾ ਬਟ ਕੀ ਸਪੈਲ ਸੀਗਾ, ਬਟ ਹਾਂ ਕੁਝ ਸਪੈਲ ਕਰਾ ਰਿਹਾ ਸੀ, ਬਟ ਇਹ ਹਰ ਕਾਰਨਰ 'ਚ ਕਰ ਰਿਹਾ ਸੀ ਸ਼ਾਪ ਦੀ। ਫੋਰ ਐਗਜ਼ਾਮਪਲ ਆਹ ਕਾਰਨਰ ਹੈ ਨਾ, ਇਹ ਨਾ ਪੇਂਟਿੰਗ ਸੈਲਿੰਗ ਵਾਸਤੇ ਸੀਗੀ, ਨਾ ਜਿਹੜੇ ਉੱਤੇ ਲਟਕ ਲੁਟਕ ਰਹੇ ਨੇ ਇਹ ਕੁਝ ਸੈਲ ਕਰਨ ਵਾਸਤੇ ਨਹੀਂ ਸੀ, ਬਸ ਇੱਥੇ ਇਹਨਾਂ ਨੇ ਇੱਕ ਸੀਨ ਖੜਾ ਕੀਤਾ ਸੀ।
ਡੰਬਲਡੋਰ ਮੁਝੇ ਚਾਹੀਏ, ਇਹ ਬਿਲੋਟਾ ਡੰਬਲਡੋਰ I need. ਵੈਸੇ ਮੈਂ ਹੈਰੀ ਪੋਟਰ ਵਾਲੀ ਸ਼ਾਪ ਤੇ ਸੀਗੀ, ਉੱਥੇ ਪੂਰੀ ਉਹ ਹੈਰੀ ਪੋਟਰ ਦੀ ਫੀਲ ਆ, ਉਹਦੇ ਛੋਟੇ ਛੋਟੇ ਸਿਨੈਰੀਓਜ਼ ਬਣੇ ਹੋਏ ਨੇ ਹਨਾ, ਤੇ ਡੰਬਲਡੋਰ ਹੈ ਇੱਕ ਜਗ੍ਹਾ ਜਗ੍ਹਾ ਹਰੇਕ ਬੰਦੇ ਨੇ ਕਿਸੇ ਨੂੰ ਵੀ ਬੁਲਾ ਕੇ ਉਹਨਾਂ ਮੈਜਿਕ ਕਰਨ ਲੱਗ ਜਾਂਦਾ, ਸੇਮ ਹੀ ਮੈਜਿਕ ਕਰਦਾ। ਵੈਸੇ ਮੈਨੂੰ ਦੇਖਿਆ ਤੇ ਮੈਂ ਕੋਇਨ ਜਿਹਾ ਲੱਭ ਰਹੀ ਸੀ ਜਿਹੜਾ ਉਹਨੇ ਸ਼ੁਰੂ ਚ ਘੁਮਾਏ ਜਿਹੇ ਸੀਗੇ, ਲੱਭਿਆ ਨਹੀਂ। ਬਟ ਬਾਕੀ ਮੈਨੂੰ ਕਾਫੀ ਓਵਰਰੇਟਡ, ਲਾਈਕ ਓਵਰ ਪ੍ਰਾਈਸਡ ਲੱਗਿਆ, ਬਟ ਆਬਵੀਅਸਲੀ ਹੈਰੀ ਪੋਟਰ ਉੱਤੇ ਚੱਲਦਾ ਆ, ਤਾਂ ਮੈਂ ਕੁਝ ਨਹੀਂ ਲਿਆ ਐਜ਼ ਯੂਜੂਅਲ। ਤੇ because the thing is ਉਹ ਸਾਂਭਣੇ ਵੀ ਪੈਂਦੇ ਆ, ਤੇ ਉਹਨਾਂ ਨੂੰ ਜੇ ਬੰਦ ਕਰਕੇ ਆਪਾਂ ਬੈਗਾਂ 'ਚ ਰੱਖ ਦਈਏ ਤਾਂ ਫਿਰ ਫਾਇਦਾ ਕੀ ਚੀਜ਼ ਲਈ ਦਾ ਜਦ ਉਹਨੂੰ ਸ਼ੋਕੇਸ ਹੀ ਨਹੀਂ ਕਰ ਸਕਦੇ। ਤਾਂ ਕਰਕੇ ਮੈਂ ਟਰਾਈ ਕਰਦੀ ਹਾਂ, ਅਵੋਇਡ ਕਰਦੀ ਹਾਂ ਅੰਟਿਲ ਅਨਲੈਸ ਮੇਰਾ ਬਾਹਲਾ ਹੀ ਮਨ ਕਰ ਜੇ ਮੈਂ ਲੈ ਲਵਾਂ। ਹੁਣ ਮੈਂ ਨਿੱਕੀ ਜਿਹੀ ਮਾਰਕੀਟ 'ਚ ਆਈ ਹਾਂ, ਆ ਇੱਥੇ ਸਟਰੀਟ ਮਾਰਕੀਟ ਲੱਗੀ ਹੋਈ ਆ, ਇੱਥੇ ਥੋੜਾ ਜਿਹਾ ਮਾੜਾ ਮੋਟਾ ਕੁਛ ਜਾਂ ਤਾਂ ਖਾਊਂਗੀ ਮੈਂ ਜਾਂ ਦੇਖੂੰਗੀ ਵੀ ਕੀ ਆ ਇੱਥੇ। ਮੈਂ ਕਿਹਾ ਇੱਥੇ ਕੇਕਸ ਹੈਗੇ ਆ, stamps and many more. So ਦੇਖਦੇ ਹਾਂ, ਮਾਰਕੀਟ 'ਚੋਂ ਕੁਛ ਲੈਂਦੇ ਹਾਂ, ਖਰੀਦਦੇ ਹਾਂ। ਕਾਫੀ ਸੋਹਣੀ ਸੋਹਣੀ ਚੀਜ਼ਾਂ ਹੈਗੀਆਂ ਵੀ ਨੇ ਇੱਥੇ, ਤਾਂ let's see ਕੀ ਵਧੀਆ ਲੱਗਦਾ। ਵੈਸੇ ਮੈਂ ਮੈਗਨੇਟ ਤਾਂ ਜ਼ਰੂਰ ਲੈਣਾ ਹੈ, ਉਹ ਨਹੀਂ ਛੱਡਣਾ ਹੈਗਾ। ਉਹ ਦੇਖਦੀ ਹਾਂ, ਉਹ ਵੀ ਨਹੀਂ ਮੈਨੂੰ ਮਿਲਿਆ। ਉੱਥੇ ਹੈਰੀ ਪੋਟਰ ਦਾ ਸੀਗਾ, ਉੱਥੇ 10 ਪਾਉਂਡ ਦਾ ਸੀਗਾ, 2-3 ਪਾਉਂਡ ਦਾ ਮੈਗਨੇਟ ਹੁੰਦਾ ਯਾਰ, ਇੰਨਾ ਮਹਿੰਗਾ। ਸੋ let's see. ਕੋਈ ਇਹਨੇ ਨਾ ਮੈਨੂੰ ਇੱਥੇ ਫ੍ਰੀ ਸੈਂਪਲ ਟੇਸਟ ਕਰਾਇਆ, ਇਹ ਸੀਗਾ ਅਰਲ ਗ੍ਰੇ ਵਾਲਾ, ਤੇ ਹੁਣ ਮੈਨੂੰ ਕਨਵਿੰਸ ਕਰ ਲਿਆ, ਤਾਂ ਮੈਂ ਹੁਣ ਸਟ੍ਰਾਬੇਰੀ ਮਾਚਾ ਲੈ ਕੇ ਪੀਊਂਗੀ। ਪਹਿਲਾਂ ਤਾਂ ਕਾਫੀ ਸਾਰਿਆਂ ਨੂੰ ਦੇ ਰਹੀ ਹੈ। So let's see, let's try Earl Grey. Coffee tasty ਸੀਗਾ, but I was thinking different one. Bubble Bliss ਵਾਲਿਆਂ ਤੋਂ ਸਟ੍ਰਾਬੇਰੀ ਮਾਚਾ। ਓਕੇ, ਜਿੱਦਾਂ ਮੈਂ ਕੱਲ੍ਹ ਵਾਲੇ ਵਲੌਗ 'ਚ ਬੋਲ ਕੇ ਦੱਸਦਾ ਸੀਗਾ ਕਿ ਹਾਂ Kings College University of Cambridge ਆ, ਨਹੀਂ ਇੱਧਰ ਨਹੀਂ ਹੈਗਾ। ਮੈਂ ਫਿਰ ਦੇਖਿਆ ਉਹ ਕੋਈ ਹੋਰ ਲੋਕੇਸ਼ਨ ਦਿਖਾਉਂਦਾ, ਬਟ ਉੱਥੇ ਨਾ ਤੁਹਾਨੂੰ ਲੋਕੇਸ਼ਨ ਡਾਇਰੈਕਟ ਨਹੀਂ ਮਿਲਦੀ, ਜਦੋਂ ਮੈਪਸ ਚਲਾਉਂਦੇ ਨਾ ਉੱਥੇ ਜਾਣ ਨੂੰ ਨਹੀਂ ਮਿਲਦਾ ਹੈਗਾ। ਸੋ ਹੁਣ ਮੈਂ ਬਿਨਾਂ ਮੈਪ ਲਾਏ ਸਿਰਫ ਰੋਡ ਦੇਖ ਦੇਖ ਕੇ ਮੈਪ ਤੇ ਉਹ ਲੋਕੇਸ਼ਨ ਤੇ ਪਹੁੰਚਣਾ ਆ, ਤੇ ਹੋਪਫੁਲੀ ਦੇਖਣ ਨੂੰ ਮਿਲੂਗੀ। Let's see. ਹੁਣ ਜਿਹੜੀ ਗਲੀ ਆ ਇਹ ਮੈਪ 'ਚ ਦਿਖਾਉਂਦੇ ਨੇ ਕਿ ਤੁਸੀਂ ਇੱਥੋਂ ਜਾ ਸਕਦੇ ਹੋ, ਬਟ ਹੁਣ ਮੈਂ ਜਾ ਰਹੀ ਹਾਂ ਇੱਥੋਂ ਦੀ, ਮੈਪ ਦੇ ਵਿੱਚ ਨਹੀਂ ਹੈਗੀ। ਮੈਪ ਦੇ ਵਿੱਚ ਗਲੀ ਦਿਖਾਉਂਦਾ ਪਿਆ ਬਟ ਉਹਦੇ 'ਚ ਵਾਕਿੰਗ ਨਹੀਂ ਦਿਖਾਉਂਦਾ ਪਿਆ। ਇੱਥੇ ਲੋਕੀ ਪਰ ਜਾ ਰਹੇ ਨੇ। ਜਿਵੇਂ ਮੈਂ ਕੱਲ੍ਹ ਵੀ ਗਿਆ ਸੀ, ਇੱਥੇ ਇੰਨਾ ਸਾਈਕਲਾਂ ਦੇ ਹਰੇਕ ਜਗ੍ਹਾ ਤੇ ਸਾਈਕਲ ਖੜਾ ਹੋਇਆ, ਹਰੇਕ ਦੋ ਸਟੈਪ ਤੇ ਤੁਹਾਨੂੰ ਸਾਈਕਲ ਮਿਲੂਗਾ। ਲੰਡਨ 'ਚ ਵੀ ਲੋਕੀ ਬਹੁਤ ਸਾਈਕਲ ਚਲਾਉਂਦੇ ਨੇ, ਬਹੁਤ ਵਾਰੀ ਦੇਖਿਆ ਸੂਟ ਬੂਟ ਪਾ ਕੇ ਵੀ ਉਹ ਸਾਈਕਲ ਤੇ ਚੱਲੇ ਚੜੇ ਹੁੰਦੇ ਨੇ, ਪਰ ਇੰਨਾ ਸਾਈਕਲ ਨਹੀਂ ਦੇਖਿਆ ਮੈਂ ਕਿਤੇ। ਇੱਥੇ ਕੁਝ ਜ਼ਿਆਦਾ ਹੀ ਸਾਈਕਲ ਆ, ਓਵਰ ਸਾਈਕਲਿੰਗ ਆ ਲੋਕਾਂ ਦੀ। ਵੀ ਮੈਂ ਫਿਰ ਕੇ ਗਈ ਸੀ ਇੱਥੋਂ, ਪਹਿਲਾਂ ਇੱਥੇ ਨਹੀਂ ਆਈ ਸੀਗੀ ਕਿਉਂਕਿ ਇੱਥੇ ਨਾ ਲੋਕੇਸ਼ਨ ਆਉਂਦੀ ਨਹੀਂ, ਇੱਥੇ ਤੁਸੀਂ ਆਪ ਤੁਹਾਨੂੰ ਲੋਕੇਸ਼ਨ ਦੇਖ ਦੇਖ ਕੇ ਆਉਣਾ ਪੈਂਦਾ ਜਾਂ ਕਹਿ ਲਓ ਬਸ ਆਪਣਾ ਗੈਸ ਲਾ ਕੇ, ਕਿਉਂਕਿ ਕੱਲ੍ਹ ਵੀ ਜਿੰਨਾ ਘੁੰਮੇ ਆ ਜਿਹੜੇ ਟੂਰਿਸਟਿਕ ਪਲੇਸਿਸ ਨੇ ਉੱਥੇ ਇਹ ਚੀਜ਼ ਹੈ ਨਹੀਂ ਸੀਗੀ ਵੀ ਇੱਥੋਂ ਦੀ ਲੰਘ ਕੇ ਤੁਸੀਂ ਦੇਖ ਸਕਦੇ ਹੋ, ਹਨਾ।
ਤੇ ਆਹ ਜਿਹੜਾ ਬ੍ਰਿਜ ਆ, ਇਹ ਮੈਂ ਪਹਿਲਾਂ ਵੀ ਜਦੋਂ ਆਪਾਂ ਬੋਟ ਦਾ ਟੂਰ ਲਿਆ ਸੀ, ਉਹਦੇ ਵਿੱਚ ਵੀ ਸੀਗਾ। ਇਹਦੇ ਡਿਜ਼ਾਈਨ ਖਾਤਰ ਇਹਨੂੰ ਅਵਾਰਡ ਮਿਲਿਆ ਹੋਇਆ, ਮੈਨੂੰ ਨਹੀਂ ਪਤਾ ਕਿਹੜੀ ਖੁਸ਼ੀ 'ਚ। ਦੂਜੇ ਪਾਸੇ ਦਿਖਾਉਣੀ ਮੈਂ ਜਾ ਕੇ ਤੁਹਾਨੂੰ। ਹੋ ਸਕਦਾ ਇਹਨੂੰ ਇਹਦੇ ਡਿਜ਼ਾਈਨ ਵਾਸਤੇ ਤਾਂ ਮਿਲਿਆ ਹੋਊ ਕਿ ਇੱਥੋਂ ਫੋਟੋ ਸੋਹਣੀ ਆਉਂਦੀ ਹੋਊਗੀ। Just look how beautiful is this ਯਾਰ, ਬਹੁਤ ਸੋਹਣਾ ਹੈ। ਤਾਂ ਪ੍ਰੋਪਰ ਫੀਲਿੰਗ ਆਉਂਦੀ ਕਿ ਇੱਥੇ ਹੈਰੀ ਪੋਟਰ ਬਣੀ ਹੋਊ। ਓਕੇ, ਇੱਥੋਂ ਫੀਲਿੰਗ ਪ੍ਰੋਪਰ ਇਦਾਂ ਆਉਂਦੀ ਆ ਸਾਰੇ ਸ਼ਹਿਰ ਚੋਂ ਕਿ ਜਿੱਦਾਂ ਇੱਥੇ ਹੈਰੀ ਪੋਟਰ ਬਣੀ ਹੁੰਦੀ, ਪਰ ਇੱਥੇ ਹੈਰੀ ਪੋਟਰ ਦੀ ਇੱਕ ਵੀ ਲੋਕੇਸ਼ਨ ਨਹੀਂ ਹੈਗੀ। Can you guess? ਇੱਕ ਵੀ ਲੋਕੇਸ਼ਨ ਨਹੀਂ, ਪਰ ਸਾਰੀਆਂ ਬਿਲਡਿੰਗਸ, ਸਾਰੇ ਉੱਥੇ ਹੌਗਵਰਟਸ ਦੀਆਂ ਦੁਕਾਨਾਂ ਤੇ ਛੋਟੀ ਛੋਟੀ ਜਿਹੜੀ ਇੱਥੇ ਅਟਰੈਕਸ਼ਨ ਜਿਹੀ ਬਣੀ ਨੇ, ਸਾਰੇ ਇੱਦਾਂ ਲੱਗਦਾ ਕਿ ਜਿਵੇਂ ਹੈਰੀ ਪੋਟਰ ਸਾਰੀ ਇੱਥੇ ਸ਼ੂਟ ਹੋਈ ਆ। ਇੱਥੇ ਉਹਦਾ ਰੈਪਲੀਕਾ ਆ, ਜਿਹੜੇ ਕੁਛ ਚਾਰ ਹਾਊਸਸ ਹੁੰਦੇ, ਉਹਦਾ ਰੈਪਲੀਕਾ ਜ਼ਰੂਰ ਹੈਗਾ, ਬਟ ਐਕਚੁਅਲ ਲੋਕੇਸ਼ਨ ਨਹੀਂ ਹੈਗੀ ਇੱਥੇ। ਤੇ ਹੁਣ ਮੈਂ ਚੱਲੀ ਆ ਯੂਨੀਵਰਸਿਟੀ ਆਫ Cambridge the location ਵੱਲ ਨੂੰ, ਬਟ ਇੱਧਰ ਨੂੰ ਨਹੀਂ ਜਾਣਾ ਹੈਗਾ। I guess ਸੋ ਕਿਤੋਂ ਲੈਫਟ ਰਾਈਟ 'ਤੇ ਹੋਣਾ ਆ। ਗਾਰਡਨਸ ਤੱਕ ਐਕਸੈਸ ਚਾਹੀਦਾ, ਪਰ ਕਿੱਦਾਂ ਮਿਲੂਗਾ ਦੇਖਣਾ ਪੈਣਾ। ਇੱਕ minute, let me see the maps. ਇੰਨੇ ਜ਼ਿਆਦਾ ਦਰਖਤ ਨੇ, ਇੰਨੀ ਹਰਿਆਲੀ ਆ। ਗੇਟ ਜਿਹਾ ਤਾਂ ਇੱਕ ਆ ਰਿਹਾ ਵਾ, I think ਆਹੀ ਆ। ਤੇ ਇੰਨੀ ਹਰਿਆਲੀ ਆ ਇੱਥੇ, ਪਿੱਛੇ ਬਿਲਡਿੰਗ ਅਗਰ ਹੈਗੀ ਵੀ ਤਾਂ ਦਿਖ ਵੀ ਨਹੀਂ ਰਹੀ ਹੈਗੀ। ਆ ਗੇਟ ਆ ਗਿਆ, I guess ਸੋ। ਬੱਚੇ ਆ ਕਰ ਰਹੇ ਨੇ, ਬਾਹਰ ਨਿਕਲਣ ਦੇਣਗੇ ਇਹਨਾਂ ਨੂੰ? ਓਕੇ, ਇੱਥੇ ਲਿਖਿਆ ਤਾਂ ਮਨਾ ਤਾਂ ਨਹੀਂ ਕੀਤਾ ਹੋਇਆ ਕਿ ਤੁਸੀਂ ਜਾਣਾ ਨਹੀਂ ਹੈਗਾ, ਤਾਂ ਆਮ ਨਾਟ ਸ਼ੋਰ ਜਾ ਸਕਦੇ ਹਾਂ ਕਿ ਨਹੀਂ। Let's see. Okay, ਜਿਨ੍ਹਾਂ ਨੂੰ ਸਾਇੰਸ ਪਸੰਦ ਹੈ, ਜਿਨ੍ਹਾਂ ਨੂੰ ਮਾੜੀ ਮੋਟੀ, ਜਿਨ੍ਹਾਂ ਕੋਲ ਦਿਮਾਗ ਹੈਗਾ ਵਾ, ਉਹਨਾਂ ਨੂੰ ਪਤਾ ਹੋਣਾ ਸਟੀਵਨ ਹਾਕਿੰਗਸ ਜਿਹੜਾ ਫਿਜ਼ਿਸਿਸਟ ਸੀਗਾ, ਪਤਾ ਨਹੀਂ ਉਹ ਫਿਜ਼ਿਕਸ ਦਾ ਕਾਫੀ ਵੱਡਾ ਬੰਦਾ ਮੰਨਿਆ ਜਾਂਦਾ ਕਿ ਉਹਨੂੰ ਬਹੁਤ ਜ਼ਿਆਦਾ ਨੌਲੇਜ ਸੀ। ਉਹਨੇ ਬਲੈਕ ਹੋਲ ਤੇ I think ਬਹੁਤ ਜ਼ਿਆਦਾ ਸਰਚ ਕੀਤੀ ਸੀਗੀ। ਉਹ ਆਕਸਫੋਰਡ 'ਚ ਪੜ੍ਹਦਾ ਸੀ ਪਹਿਲਾਂ, ਫਿਰ ਉਹਨੇ ਕਿਹਾ ਕਿ ਜਾਂ ਤਾਂ ਮੈਨੂੰ ਇੱਥੋਂ ਪਾਸ ਕਰਕੇ, ਮੈਨੂੰ ਇੱਥੋਂ ਤੁਸੀਂ ਵਧੀਆ ਨੰਬਰ ਦੇ ਕੇ ਮੈਨੂੰ ਕੈਂਬਰਿਜ ਭੇਜ ਦਿਓ, ਜਾਂ ਮੈਂ ਫਿਰ ਜੇ ਇੱਥੇ ਰਹੂੰਗਾ ਤਾਂ ਫਿਰ ਮੈਂ ਸਾਰਿਆਂ ਨੂੰ ਔਖਾ ਕਰੂੰਗਾ, ਮਤਲਬ ਆਪਣੇ I don't know ਕਿੱਦਾਂ ਹਨਾ, ਕਿ ਮੈਂ ਇੱਥੇ ਸਾਰੀ ਜ਼ਿੰਦਗੀ ਬਰਬਾਦ ਕਰੂੰਗਾ। ਅਦਰਵਾਇਜ਼ ਤਾਂ ਫਿਰ ਉਹਦਾ ਕਹਿੰਦੇ ਆਈਡੀਆ ਕੰਮ ਕਰ ਗਿਆ, ਫਿਰ ਉਹਨੂੰ ਕੈਂਬਰਿਜ ਭੇਜਿਆ ਸੀਗਾ, ਮਤਲਬ Cambridge the. But Cambridge second oldest university ਆ I think UK the, one of the oldest ਆ, ਆਕਸਫੋਰਡ ਸਭ ਤੋਂ ਪਹਿਲੀ ਆ। ਐਂਡ ਹੁਣ ਮੈਂ ਉਥੋਂ ਕ੍ਰਾਸ ਕਰਕੇ ਬ੍ਰਿਜ ਐਂਡ ਪਾਰਕ ਕ੍ਰਾਸ ਕਰਕੇ, ਹਲੇ ਵੀ ਇੱਥੇ ਇੰਨੇ ਜ਼ਿਆਦਾ ਦਰਖਤ ਨੇ ਨਾ, ਜਵਾਕ ਨਿਕਲਦੇ ਦੇਖੇ ਸੀਗੇ, ਮੈਨੂੰ ਲੱਗਿਆ ਸੀ ਵੜ ਹੋਊਗਾ, ਬਟ ਨਹੀਂ, ਇਹ ਖੁੱਲਦਾ ਨਹੀਂ ਹੈਗਾ, ਕਾਰਡ ਲੱਗਦਾ ਇਹਨੂੰ। ਲੋਕੇਸ਼ਨ ਦੇ ਹਿਸਾਬ ਨਾਲ ਇੱਥੇ ਆ, ਠੀਕ ਆ, ਇੱਥੇ ਯੂਨੀਵਰਸਿਟੀ ਆਫ ਕੈਂਬਰਿਜ ਆ ਤੇ ਇੱਥੇ ਕੁਝ ਜ਼ਿਆਦਾ ਹੀ ਦਰਖਤ ਨੇ ਤੇ ਮੈਨੂੰ ਦਿਖ ਨਹੀਂ ਰਿਹਾ ਵੀ ਐਕਚੁਅਲ 'ਚ ਹੈਗੀ ਆ ਕਿ ਨਹੀਂ। ਤੇ ਹੁਣ ਮੈਂ ਨਾ ਆਹ ਐਂਡ ਤੇ ਖਤਮ ਕਰਕੇ ਜਿੱਥੋਂ ਪਾਰਕ ਖਤਮ ਹੁੰਦੀ ਆ, ਉਦੋਂ ਲੈਫਟ ਤੋਂ ਦੇਖੂੰਗੀ। One more cycle on the go. Alright, so this is final. ਮੇਰਾ ਦਿਮਾਗ ਹੁਣ ਕਲੀਅਰ ਹੋ ਰਿਹਾ। ਉਹ ਹੈਗਾ ਕਿੰਗਸ ਚੈਪਲ, ਉਹਨੂੰ ਕਹਿੰਦੇ 98 ਇਅਰਸ ਮਿਲੇ ਲੱਗੇ ਸੀਗੇ ਬਣਨ ਵਾਸਤੇ। ਤੇ ਉਹ ਹੈਗੀ ਸਾਰੀ ਯੂਨੀਵਰਸਿਟੀ। ਇੱਥੇ ਕਿੰਗਸ ਕਾਲਜ ਆ, ਇੱਥੇ ਕੁਈਨਸ ਕਾਲਜ ਆ, ਇੱਥੇ ਕਲੇਅਰਸ ਦਾ ਕਾਲਜ ਆ, ਇੱਥੇ ਇੱਕ ਦੋ, ਮਤਲਬ ਇੱਥੇ ਟੋਟਲ ਆਫ 11 ਕਾਲਜਸ ਨੇ ਤੇ ਜਿਨ੍ਹਾਂ ਨੂੰ ਟ੍ਰਿਨਿਟੀ ਕਾਲਜ ਹੋ ਗਿਆ, ਟ੍ਰਿਨਿਟੀ ਕਾਲਜ ਹੋ ਗਿਆ, Kings Chapels, Kings College, Queen's College, Saint John's College, Saint John's ਪਿੱਛੇ ਨੂੰ ਰਹਿ ਗਿਆ ਥੋੜਾ ਜਿਹਾ, ਤੇ ਸਾਰਿਆਂ ਨੂੰ ਮਿਲਾ ਕੇ ਯੂਨੀਵਰਸਿਟੀ ਆਫ ਕੈਂਬਰਿਜ ਬਣਦਾ ਆ। ਖੜਾ ਹੋਇਆ, ਮੇਬੀ ਉਹ ਕੁਝ ਹੈਲਪ ਕਰ ਸਕਦਾ। ਦੇਖਣ ਨੂੰ ਤਾਂ ਸ਼ਕਲ ਤੋਂ ਸਿਆਣਾ ਜਿਹਾ ਲੱਗਦਾ ਕਿ ਹਾਂ, ਤੁਸੀਂ ਐਂਟਰ ਕਰ ਸਕਦੇ ਕਿ ਨਹੀਂ, ਮੈਨੂੰ ਲੱਗਦਾ ਨਹੀਂ ਇੱਥੇ। But by the way, that's the view, my love, that's the view. Let's see, let's ask if he can let us go in. ਮੈਨੂੰ ਇੰਨਾ ਡਫਰ ਫੀਲ ਹੋ ਰਿਹਾ ਨਾ, ਮੈਂ ਇੱਥੇ ਕਿਸੇ ਨੂੰ ਪੁੱਛ ਵੀ ਨਹੀਂ ਸਕਦੀ ਕਿ ਸਾਰੇ ਮੇਰੇ ਵਾਂਗੂ ਫਿਰ ਘੁੰਮਣ ਆਏ ਹੋਏ ਨੇ। ਤੇ I think ਉੱਥੇ ਇੱਕ ਬੰਦਾ ਖੜਾ ਹੋਇਆ, ਮੇਬੀ ਉਹ ਦੱਸ ਸਕਦਾ ਕੁਛ। ਮੈਨੂੰ ਇੰਨਾ ਜ਼ਿਆਦਾ ਬੇਵਕੂਫ ਵਾਲਾ ਫੀਲਿੰਗ ਆ ਰਹੀ ਹੈ। ਮੈਂ ਖੁਦ ਕਾਲਜ ਪੜ੍ਹੀ ਹੋਈ ਆ, ਮੈਨੂੰ ਪਤਾ ਯੂਨੀਵਰਸਿਟੀ ਕੀ ਹੁੰਦੀ ਆ, ਮੈਂ ਫਿਰ ਵੀ ਇੰਨੀ ਡਫਰ ਫੀਲ ਹੋ ਰਿਹਾ ਮੈਨੂੰ, ਠੀਕ ਆ। ਗਰੁੱਪ ਆਫ ਕਾਲਜਸ ਦਾ ਹੁੰਦਾ ਇੱਕ ਹੈੱਡ, ਉਹਨੂੰ ਕਹਿੰਦੇ ਹੁੰਦਾ ਯੂਨੀਵਰਸਿਟੀ, ਜਿਹਦੇ ਵਿੱਚ ਸਾਰੇ ਕਾਲਜਸ ਆਉਂਦੇ ਹੁੰਦੇ ਨੇ। ਯੂਨੀਵਰਸਿਟੀ ਵੀ ਸਮ ਟਾਈਮਸ ਕਾਲਜ ਹੁੰਦੇ ਨੇ, I don't know, ਮੇਰੇ ਕਹਾਣੀ ਤੋਂ। ਓਕੇ, ਆ ਮੇਰੇ ਪਿੱਛੇ ਲਾਇਬ੍ਰੇਰੀ ਆ ਜਿੱਥੇ ਨਿਊਟਨ ਨੇ ਸਾਊਂਡਸ ਦੀ ਖੋਜ ਵਗੈਰਾ ਕੀਤੀ ਸੀਗੀ ਜਾਂ ਫਾਰਮੂਲਾਜ਼ ਬਣਾਏ ਸੀਗੇ। ਐਨੀਵੇਜ਼, ਜਿਹੜਾ ਯੂਨੀਵਰਸਿਟੀ ਆਫ ਕੈਂਬਰਿਜ ਦਾ ਰੌਲਾ ਪਾਇਆ ਹੋਇਆ ਸੀਗਾ ਮੈਂ, ਠੀਕ ਆ। ਤੇ obviously finally feeling so dumb, but <laughs> University of Cambridge is not a specific university or maybe a building, there is nothing like that. ਮੈਂ ਉਹ ਸਿਆਣੇ ਜਿਹੇ ਬੰਦੇ ਨੂੰ, ਮੈਂ ਕਹਿ ਰਹੀ ਸੀ ਸਿਆਣੇ ਜਿਹਾ ਬੰਦਾ ਦੱਸੂਗਾ, ਉਹ ਸਿਆਣੇ ਜਿਹੇ ਬੰਦੇ ਨੂੰ ਪੁੱਛਿਆ, ਉਹ ਕਹਿੰਦਾ ਨਹੀਂ, there is nothing like proper. ਮੈਨੂੰ ਸੀਗਾ ਜਿਵੇਂ ਪੰਜਾਬ ਟੈਕਨੀਕਲ ਯੂਨੀਵਰਸਿਟੀ ਇੱਕ ਹੈ ਨਾ, ਜਿਵੇਂ ਸਾਡੀ ਫੋਰ ਐਗਜ਼ਾਮਪਲ ਜੀਐਨਈ ਕਾਲਜ ਸੀਗਾ ਤੇ ਉਹਦੀ ਯੂਨੀਵਰਸਿਟੀ ਸੀਗੀ ਪੰਜਾਬ ਟੈਕਨੀਕਲ, ਬਟ ਉਹਦੇ ਵਿੱਚ ਵੀ ਕੈਂਪਸ ਸੀਗਾ। ਤੇ ਇੱਥੇ ਯੂਨੀਵਰਸਿਟੀ ਦਾ ਕੈਂਪਸ ਨਹੀਂ ਹੈਗਾ। ਯੂਨੀਵਰਸਿਟੀ ਆਫ ਕੈਂਬਰਿਜ 'ਚ 31 ਕਾਲਜਸ ਆਉਂਦੇ ਨੇ, Saint John's, King's College, Queen's College, Clare's College, this and that, ਤੇ ਉਹ ਉਹਨਾਂ ਨੂੰ ਟੋਟਲ ਮਿਲਾ ਕੇ ਯੂਨੀਵਰਸਿਟੀ ਆਫ ਕੈਂਬਰਿਜ ਬਣਦਾ ਆ। So finally feeling dumb, but dumb ਵੀ ਨਹੀਂ ਯਾਰ, ਹਰੇਕ ਨੂੰ ਥੋੜ੍ਹਾ ਨਾ ਪਤਾ ਹੁੰਦਾ। ਉਹ ਵੀ ਸੋਚ ਰਿਹਾ ਸੀ, ਕਹਿੰਦਾ ਹਾਂ, there is nothing like that ਕਿ ਇੱਕ ਸੈਪਰੇਟ ਕੈਂਪਸ ਹੋਵੇ। ਤੇ ਹੁਣ ਮੈਂ ਜਾ ਰਹੀ ਹਾਂ, ਸੇਂਟ ਜੌਨਸ ਦੀ ਬਿਲਡਿੰਗ ਮੈਨੂੰ ਜ਼ਿਆਦਾ ਘੈਂਟ ਲੱਗਦੀ ਆ, ਤਾਂ ਮੈਂ ਸੋਚ ਰਹੀ ਹਾਂ ਮੈਂ ਉੱਥੇ ਜਾ ਕੇ ਥੋੜ੍ਹੀ ਬਹੁਤਾ ਫੋਟੋ ਫੋਟੋ ਖਿੱਚਾਂ। ਇੱਥੇ ਲਿਖਿਆ ਕੀਪ ਆਫ the grass, ਮੈਂ ਫੇਰ ਗ੍ਰਾਸ ਤੇ ਖੜੀ ਹਾਂ। ਬਸ ਮੇਰੇ ਵਰਗੇ ਬੰਦੇ ਜਿਹੜੀ ਬੇਇੱਜ਼ਤੀ ਕਰਾਉਂਦੇ ਨੇ, ਬਾਹਰੋਂ ਨਹੀਂ ਕੋਈ ਆਉਂਦਾ ਹੈਗਾ। ਤੇ ਆ ਪੰਟਿੰਗ ਕਰਦੇ ਪਏ ਨੇ, ਸੌਰੀ, ਮੈਂ ਵੀ ਕੀਤੀ ਸੀਗੀ, ਮੈਂ ਚਲਾਈ ਵੀ ਸੀ, ਜਿਹਦੇ 'ਚ ਮੈਂ ਗੰਦ ਪਾਇਆ ਪੂਰਾ। ਤੇ ਹੁਣ ਜਾਂਦੀ ਹਾਂ ਥੋੜ੍ਹੀ ਬਹੁਤ ਫੋਟੋ ਫੋਟੋ ਖਿੱਚਣਾ ਹੈ, ਫਿਰ ਮੇਰੀ ਬੱਸ ਆ 4:30 ਵਜੇ ਦੀ। ਤੇ ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਇੱਥੇ ਹੀ ਫਿਰਾਂ, ਕਿਤੇ ਬੈਠਾਂ, ਰੈਸਟ ਕਰਾਂ। ਉਹ ਮੈਂ ਦੇਖਦੀ ਹਾਂ ਇੱਕ ਸੈਕਿੰਡ, ਮੈਂ ਕੀ ਕਰਦੀ ਹਾਂ, ਸੋਚਦੀ ਹਾਂ ਪਹਿਲਾਂ, let me think.
ਸੋ ਇੱਕ ਚੀਜ਼, ਜਿਹੜਾ ਆਹ ਕਾਲਜ ਆ ਉੱਥੇ ਸੇਂਟ ਜੋਨਸ ਕਾਲਜ ਆ। ਇਹ ਕਾਲਜ ਉੱਥੇ ਦੇਖੋ, ਉਹ ਉੱਥੇ ਦੇਖੋ, ਉੱਥੇ ਕਲੌਕ ਨਹੀਂ ਲੱਗਿਆ ਹੋਇਆ। ਕਹਿੰਦੇ ਜਦੋਂ ਸਾਰਾ ਕਾਲਜ ਬਣਾ ਰਹੇ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਕੋਲ ਪੈਸੇ ਮੁੱਕ ਗਏ ਐਂਡ ਤੇ, ਤੇ ਇਹਨਾਂ ਨੇ ਉੱਥੇ ਘੜੀਆਂ ਨਹੀਂ ਲਾਈਆਂ, ਤੇ ਫਿਰ ਹੁਣ ਤੱਕ ਇਹਨਾਂ ਨੇ ਇਦਾਂ ਹੀ ਛੱਡਿਆ ਹੋਇਆ। ਕਿਸੇ ਨੇ ਵੀ ਇੰਨਾ ਸੋਚਿਆ ਨਹੀਂ ਵੀ ਥੋੜ੍ਹੇ ਪੈਸੇ ਲਾਈਏ ਤੇ ਘੜੀਆਂ ਲਾ ਦਈਏ। ਇਹਨਾਂ ਨੇ ਟੌਪ ਤੇ ਘੜੀਆਂ ਲਾਉਣੀ, ਚਾਰੋਂ ਪਾਸੇ ਲੱਗਦੀਆਂ ਹੁੰਦੀਆਂ ਨੇ ਨਾ, ਇਹਦੇ ਕਿਸੇ ਪਾਸੇ ਵੀ ਘੜੀਆਂ ਨਹੀਂ ਹੈਗੀਆਂ। ਫਿਰ ਬਾਅਦ ਚ ਕਹਿੰਦੇ ਟਾਈਮ ਨਹੀਂ ਸੀਗਾ, ਵਿੱਚ ਕਹਿੰਦੇ ਪੈਸੇ ਨਹੀਂ ਹੈਗੇ, ਪਤਾ ਨਹੀਂ ਕੀ ਗੱਲ ਆ ਕੀ ਨਹੀਂ ਆ, ਬਟ ਹਾਂ, ਜੋ ਵੀ ਆ ਇਹੀ ਆ।
ਹਾਂ ਨਾ, ਸਵੇਰੇ ਇੰਨੇ ਨਹੀਂ ਸੀਗੇ, ਹੁਣ ਤਾਂ ਕੁਝ ਜ਼ਿਆਦਾ ਹੀ ਕਿਸ਼ਤੀਆਂ ਇੱਥੇ ਇਕੱਠੀਆਂ ਹੋਈਆਂ ਹੋਈਆਂ ਨੇ, ਹਨਾ। ਜਦੋਂ ਮੈਂ ਸਵੇਰੇ ਗਈ ਸੀ ਉਦੋਂ ਇੰਨੇ ਨਹੀਂ ਸੀ ਇੱਥੇ, ਤਾਂ ਹੁਣ ਇੱਕ ਟਾਈਮ ਜਿਵੇਂ ਚਾਰ ਚਾਰ ਪੰਜ ਪੰਜ ਨੇ। ਜੇ ਇਸ ਟਾਈਮ ਮੈਂ ਉਹ ਸੈਲਫ ਵਾਲੀ ਕਰਦੀ ਪਈ ਹੁੰਦੀ ਨਾ ਕਿ ਮੈਂ ਚਲਾਉਂਗੀ, ਇਸ ਟਾਈਮ ਨੂੰ ਤਾਂ ਮੇਰਾ ਤਾਂ ਹੋ ਜਾਣਾ ਸੀ ਕੰਮ ਜੀ, ਮੈਂ ਤਾਂ ਸਾਰਿਆਂ ਨੂੰ ਇੱਥੇ ਹੀ ਰੋਕ ਦੇਣਾ ਸੀ, ਕਿਉਂਕਿ ਮੈਂ ਦੋ ਤਿੰਨ ਵਾਰੀ ਸਿੱਧੀ ਖੜੀ ਕੀਤੀ ਵਿਚਾਲੇ।
ਵਧੀਆ ਰਹਿ ਗਈ ਸਵੇਰ ਦੀ, ਹੁਣ ਉਦੋਂ ਖਾਲੀ ਖਾਲੀ ਦੇ ਟਾਈਮ 'ਚ ਨਿਬੇੜ ਗਈ। ਨਹੀਂ ਮੈਂ ਤਾਂ ਇੱਥੇ ਬਹੁਤ ਸਿਆਪਾ ਖੜਾ ਕਰਨਾ ਸੀਗਾ, ਬਚ ਗਈ। ਚਲੋ ਠੀਕ ਹੈ। ਆਹ ਜਿਹੜਾ ਸਾਹਮਣੇ ਬ੍ਰਿਜ ਆ ਨਾ, ਉਹ ਵਾਲਾ ਜਿਹੜਾ ਆਹ ਵਾਲਾ ਬ੍ਰਿਜ ਆ, ਇਹਨੂੰ ਡਿਜ਼ਾਈਨ ਦਾ ਅਵਾਰਡ ਮਿਲਿਆ ਹੋਇਆ। ਇਹਦੇ ਉੱਤੇ ਮੈਂ ਕ੍ਰਾਸ ਕਰਕੇ ਮੈਂ ਪਹਿਲਾਂ ਕਹਿ ਰਹੀ ਸੀਗੀ।
ਆਹ ਵਾਲਾ ਆ, ਇੱਥੇ ਵੀ ਹੈਗੇ ਨੇ ਪੰਟਰਸ, ਬਟ ਇਹ ਥੋੜਾ ਜਿਹਾ ਹਿਡਨ ਆ। ਇੱਥੇ ਹੈਗਾ 20 ਪਾਉਂਡਸ ਪਰ ਪਰਸਨ, ਠੀਕ ਹੈ, 7 ਕਾਲਜ 40 ਮਿੰਟ ਦਾ ਟੂਰ ਆ। ਤੇ ਜਿਹੜਾ ਮੈਂ ਲਿਆ ਸੀਗਾ ਉਹ ਸੀਗਾ 30 ਪਾਉਂਡ ਪਰ ਪਰਸਨ, ਠੀਕ ਆ। ਤੇ ਉਹਦੇ 'ਚ ਜਿਹੜਾ ਸੈਲਫ ਹਾਇਰ ਸੀਗਾ ਉਹ ਸੀਗਾ 40 ਪਾਉਂਡਸ ਫॉर 30 ਮਿੰਟਸ, ਤੇ ਇੱਥੇ ਹੈਗਾ 20 pound for an hour, 25 pounds for an hour। ਮਤਲਬ ਜੇ ਕੋਈ ਤੁਹਾਡੇ 'ਚ ਕੈਂਬਰਿਜ ਆ ਰਿਹਾ ਤਾਂ ਇੱਥੇ ਜਿਹੜੇ ਅੰਦਰ ਜਿਹਨੂੰ ਆ ਕੇ ਆ, ਉਹ ਜਿਹੜਾ ਬ੍ਰਿਜ ਨਾ ਕ੍ਰਾਸ ਕਰਕੇ ਜਿਹੜਾ ਜਿੱਥੋਂ ਜਿਹੜਾ ਟ੍ਰਿਨਿਟੀ ਹਾਲ ਆ, ਉੱਥੋਂ ਅੰਦਰ ਨਿੱਕੀ ਜਿਹੀ ਗਲੀ ਆ, ਉਸ ਸਿੱਧੀ ਸਿੱਧੀ ਆਉਂਦੇ ਜਾਓਗੇ ਨਾ, ਤੁਸੀਂ ਇੱਥੇ ਪਹੁੰਚ ਜਾਓਗੇ। ਇਹ ਕਿਉਂਕਿ ਹਿਡਨ ਆ ਮੇਬੀ, ਤਾਂ ਕਰਕੇ ਇਹਦੇ ਚਾਰਜਸ ਘੱਟ ਨੇ। ਤੇ ਇੱਥੇ ਆਹ ਵਾਲਾ ਲੈ ਸਕਦੇ ਆ, ਥੋੜਾ ਜ਼ਿਆਦਾ ਸਸਤਾ ਵੀ ਪੈ ਜਾਂਦਾ ਆ ਤੇ ਸੈਲਫ ਹਾਇਰ 'ਤੇ ਵੀ ਪੰਗੇ ਲੈ ਸਕਦੇ, ਠੀਕ ਆ। ਹਾਂ, ਮਤਲਬ ਥੋੜਾ ਦੇਖ ਦੋ ਕਿੱਧਰ ਉੱਧਰ, I think ਦੇਖਣਾ ਚਾਹੀਦਾ। ਆਪਾਂ ਹਰ ਵਾਰੀ ਜੋ ਸਾਹਮਣੇ ਦੀਂਹਦਾ ਆਪਾਂ ਉਹ ਕਰ ਲੈਂਦੇ ਹਾਂ, ਬਟ ਇੱਧਰ ਉੱਧਰ ਦੇਖ ਲੈਣਾ ਚਾਹੀਦਾ। ਕਈ ਵਾਰੀ ਸਸਤਾ ਪੈ ਜਾਂਦਾ ਸਾਨੂੰ ਜਾਂ ਕੁਛ ਨਵੀਆਂ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ ਨੇ। ਓਕੇ, ਇਹ ਸੀਗਾ ਸਾਰਾ ਕੈਂਬਰਿਜ ਤੇ ਸੋਹਣੇ ਸੋਹਣੇ ਸ਼ਹਿਰ, ਸੋਹਣੀ ਸੋਹਣੀ ਚੀਜ਼ਾਂ, ਸੋਹਣੇ ਸੋਹਣੇ ਲੋਕ, ਸੋਹਣਾ ਸੋਹਣਾ ਦਰਖਤ, ਕਿੰਨੇ ਜ਼ਿਆਦਾ ਸਾਰੇ ਦਰਖਤ, ਕਿੰਨਾ ਸ਼ਾਂਤ ਜਿਹਾ ਲੱਗਦਾ, ਬਟ ਸ਼ਾਂਤ ਹੈ ਨਹੀਂਗਾ। ਤੇ ਕਨਫਰਮ ਇੱਕ ਚੀਜ਼ ਤਾਂ ਚਲੋ ਆਪਾਂ ਨੂੰ ਸਿੱਖਣ ਨੂੰ ਮਿਲੀ, 31 ਕਾਲਜਸ ਆਉਂਦੇ ਨੇ ਯੂਨੀਵਰਸਿਟੀ ਆਫ Cambridge. Okay, and that's it.